ਹਾਂ, ਪਤੰਦਰਾਂ ਨੇ ਗੱਡੀ ਕਿੱਧਰ ਡੇਗੀ ਜਾਂਦੇ ਆ ਦੇਖੋ। ਇਹ ਦੇਖੋ, ਤੇ ਲੱਕੜਾਂ ਇਹਦੇ ਉੱਤੇ ਚੜ੍ਹਾਈ ਜਾਂਦੇ ਆ ਦੇਖੋ, ਥੱਲੇ ਪਾਣੀ। ਇਹ ਨਵੇਂ ਤੋਂ ਨਵੇਂ ਕਾਰਨਾਮੇ ਕਰਦੇ ਆ ਦੇਖੋ। ਗੱਡੀ ਦੇਖੋ, ਉਹ ਡੇਗ ਲਈ ਵਿੱਚ, ਡਰਦੇ ਨਹੀਂ ਦੇਖੋ। ਕਿਉਂ ਬਾਈ, ਲਾਉਂਦੇ ਆ ਸਿਰਾ। ਇਹ ਦੇਖੋ, ਲੱਕੜਾਂ ਦੀ ਤੋਰਤੀ। ਇਹ ਦੇਖੋ ਗੱਡੀ, ਇਹ ਮਗਰਲਾ ਟਾਇਰ ਲੱਗਦਾ ਇਹ ਡਿੱਗੂ ਵਿੱਚ। ਕੀ ਕਰੂਗਾ ਹੁਣ ਦੇਖੋ। ਇਹ ਮੈਨੂੰ ਲੱਗਦਾ ਬੈਕ ਤੇ ਉਹ ਦੇਖੋ, ਦੇਖੋ ਕਰਦੇ ਆ ਕਮਾਲ। ਲੈ, ਦੇਖੋ ਵਿੱਚ ਨਹੀਂ ਡਿੱਗਣ ਦਿੱਤੀ। ਇਹ ਲੈ ਗਿਆ ਬੈਕ ਕੱਢ ਕੇ, ਸਿਰਾ ਹੀ ਲਾਈ ਪਿਆ ਭਾਈ ਇਹਨੇ ਵੀ। ਇਹ ਦੇਖੋ, ਇਹ ਕਿਹੜਾ ਹਟਦਾ, ਮੈਨੂੰ ਲੱਗਦਾ ਇਹ ਫੇਰ ਵਿੱਚ ਜਾਊਗਾ। ਲੈ ਆਇਆ। ਇਹ ਪਤੰਦਰ ਜਮੀ ਨੀ ਡਰਦਾ, ਜਮਾਂ ਅੱਧੇ ਟਾਇਰ ਤੇ ਕਰਕੇ ਗੱਡੀ। ਲੈ ਗਿਆ ਬੈਕ। ਕਿਉਂ ਬਾਈ, ਆਹ ਦੇਖੋ ਕਲਾਕਾਰੀ ਇਹਨਾਂ ਦੀ।